ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ।
ਸ੍ਰੀ ਰਾਗ ਮਹੱਲਾ ਪਹਿਲਾ।
ਤ੍ਰਿਸ਼ਨਾ ਮਾਇਆ ਮੋਹਣੀ,
ਤ੍ਰਿਸ਼ਨਾ ਮਾਇਆ ਮੋਹਣੀ,
ਸੁਤ ਬੰਧਪ ਘਰ ਨਾਰ।
ਸੁਤ ਬੰਧਪ ਘਰ ਨਾਰ।
ਧਨ ਜੋਬਨ ਜਗ ਠੱਗਿਆ,
ਧਨ ਜੋਬਨ ਜਗ ਠੱਗਿਆ,
ਲਬ ਲੋਭ ਅਹੰਕਾਰ।
ਲਬ ਲੋਭ ਅਹੰਕਾਰ।
ਮੋਹ ਠਗੌਲੀ ਹਉ ਮੂਈ,
ਮੋਹ ਠਗੌਲੀ ਹਉ ਮੋਈ,
ਸਾ ਵਰਤੈ ਸੰਸਾਰ।
ਸਾ ਵਰਤੈ ਸੰਸਾਰ।
ਮੇਰੇ ਪ੍ਰੀਤਮਾ,
ਮੇਰੇ ਪ੍ਰੀਤਮਾ,
ਮੈਂ ਤੁਝ ਬਿਨ ਅਵਰ ਨ ਕੋਏ।
ਮੈਂ ਤੁਝ ਬਿਨ ਅਵਰ ਨ ਕੋਏ।
ਮੈਂ ਤੁਝ ਬਿਨ ਅਵਰ ਨ ਭਾਵਈ,
ਮੈਂ ਤੁਝ ਬਿਨ ਅਵਰ ਨ ਭਾਵਈ,
ਤੂੰ ਭਾਵਹਿ ਸੁਖ ਹੋਏ।
ਤੂੰ ਭਾਵਹਿ ਸੁਖ ਹੋਏ।
ਰਹਾਉ।
ਰਹਾਉ।
ਨਾਮ ਸਾਲਾਹੀ ਰੰਗ ਸਿਉ,
ਨਾਮ ਸਾਲਾਹੀ ਰੰਗ ਸਿਉ,
ਗੁਰ ਕੈ ਸ਼ਬਦ ਸੰਤੋਖ।
ਗੁਰ ਕੈ ਸ਼ਬਦ ਸੰਤੋਖ।
ਜੋ ਦੀਸੈ ਸੋ ਚੱਲਸੀ,
ਜੋ ਦੀਸੈ ਸੋ ਚੱਲਸੀ,
ਕੂੜਾ ਮੋਹ ਨ ਵੇਖ।
ਕੂੜਾ ਮੋਹ ਨ ਵੇਖ।
ਵਾਟ ਵਟਾਊ ਆਇਆ,
ਵਾਟ ਵਟਾਊ ਆਇਆ,
ਨਿਤ ਚਲਦਾ ਸਾਥ ਦੇਖ।
ਨਿਤ ਚਲਦਾ ਸਾਥ ਦੇਖ।
ਆਖਣ ਆਖਹਿ ਕੇਤੜੇ,
ਆਖਣ ਆਖਹਿ ਕੇਤੜੇ,
ਗੁਰ ਬਿਨ ਬੂਝ ਨ ਹੋਏ।
ਗੁਰ ਬਿਨ ਬੂਝ ਨ ਹੋਏ।
ਨਾਮ ਵਡਾਈ ਜੇ ਮਿਲੈ,
ਨਾਮ ਵਡਾਈ ਜੇ ਮਿਲੈ,
ਸੱਚ ਰਪੈ ਪਤ ਹੋਏ।
ਸੱਚ ਰਪੈ ਪਤ ਹੋਏ।
ਜੋ ਤੁਧ ਭਾਵਹਿ ਸੇ ਭਲੇ,
ਜੋ ਤੁਧ ਭਾਵਹਿ ਸੇ ਭਲੇ,
ਖੋਟਾ ਖਰਾ ਨ ਕੋਏ।
ਖੋਟਾ ਖਰਾ ਨਾ ਕੋਏ।
ਗੁਰ ਸ਼ਰਨਾਈ ਛੁੱਟੀਐ,
ਗੁਰ ਸ਼ਰਨਾਈ ਛੁਟੀਐ,
ਮਨਮੁਖ ਖੋਟੀ ਰਾਸ।
ਮਨਮੁਖ ਖੋਟੀ ਰਾਸ।
ਅਸ਼ਟ ਧਾਤ ਪਾਤਸ਼ਾਹ ਕੀ,
ਅਸ਼ਟ ਧਾਤ ਪਾਤਸ਼ਾਹ ਕੀ,
ਘੜੀਐ ਸ਼ਬਦ ਵਿਗਾਸ।
ਘੜੀਐ ਸ਼ਬਦ ਵਿਗਾਸ।
ਆਪੇ ਪਰਖੇ ਪਾਰਖੂ,
ਆਪੇ ਪਰਖੇ ਪਾਰਖੂ,
ਪਵੈ ਖਜ਼ਾਨੈ ਰਾਸ।
ਪਵੈ ਖਜ਼ਾਨੈ ਰਾਸ।
ਤੇਰੀ ਕੀਮਤ ਨਾ ਪਵੈ,
ਤੇਰੀ ਕੀਮਤ ਨਾ ਪਵੈ।
ਸਭ ਡਿਠੀ ਠੋਕ ਵਜਾਏ।
ਸਭ ਡਿਠੀ ਠੋਕ ਵਜਾਏ।
ਕਹਿਣੈ ਹਾਥ ਨ ਲੱਭਈ,
ਕਹਿਣੈ ਹਾਥ ਨ ਲੱਭਈ।
ਸੱਚ ਟਿਕੈ ਪਤ ਪਾਏ।
ਸੱਚ ਟਿਕੈ ਪਤ ਪਾਏ।
ਗੁਰਮਤਿ ਤੂੰ ਸਾਲਾਹਣਾ,
ਗੁਰਮਤਿ ਤੂੰ ਸਾਲਾਹਣਾ।
ਹੋਰ ਕੀਮਤ ਕਹਿਣ ਨਾ ਜਾਏ।
ਹੋਰ ਕੀਮਤ ਕਹਿਣ ਨਾ ਜਾਏ।
ਜਿਤ ਤਨ ਨਾਮ ਨ ਭਾਵਈ,
ਜਿਤ ਤਨ ਨਾਮ ਨ ਭਾਵਈ।
ਤਿਤ ਤਨ ਹਉਮੈ ਵਾਦ।
ਤਿਤ ਤਨ ਹਉਮੈ ਵਾਦ।
ਗੁਰ ਬਿਨ ਗਿਆਨ ਨ ਪਾਈਐ,
ਗੁਰ ਬਿਨ ਗਿਆਨ ਨ ਪਾਈਐ।
ਵਿਖਿਆ ਦੂਜਾ ਸਾਧ।
ਵਿਖਿਆ ਦੂਜਾ ਸਾਧ।
ਬਿਨ ਗੁਣ ਕਾਮ ਨ ਆਵਈ,
ਬਿਨ ਗੁਣ ਕਾਮ ਨ ਆਵਈ।
ਮਾਇਆ ਫੀਕਾ ਸਾਧ।
ਮਾਇਆ ਫੀਕਾ ਸਾਧ।
ਆਸਾ ਅੰਦਰ ਜੰਮਿਆ,
ਆਸਾ ਅੰਦਰ ਜੰਮਿਆ।
ਆਸਾ ਰਸ ਕਸ ਖਾਏ।
ਆਸਾ ਰਸ ਕਸ ਖਾਏ।
ਆਸਾ ਬੰਧ ਚਲਾਈਐ,
ਆਸਾ ਬੰਧ ਚਲਾਈਐ।
ਮੁਹੈ ਮੂੰਹ ਚੋਟਾਂ ਖਾਏ।
ਮੋਹੈ ਮੋਹ ਚੋਟਾਂ ਖਾਏ।
ਮੁਹੈ ਮੂੰਹ ਚੋਟਾਂ ਖਾਏ।
ਮੋਹਿ ਮੋਹ ਚੋਟਾਂ ਖਾਏ।
ਔਗਣ ਬੱਧਾ ਮਾਰੀਐ,
ਅਵਗਣ ਬੱਧਾ ਮਾਰੀਐ।
ਛੂਟੈ ਗੁਰਮਤਿ ਨਾਏ।
ਛੂਟੈ ਗੁਰਮਤਿ ਨਾਏ।
ਸਰਬੇ ਥਾਈ ਏਕ ਤੂੰ,
ਸਰਬੇ ਥਾਈ ਏਕ ਤੂੰ।
ਜਿਉ ਭਾਵੈ ਤਿਉ ਰਾਖ।
ਜਿਉ ਭਾਵੈ ਤਿਉ ਰਾਖ।
ਗੁਰਮਤਿ ਸਾਚਾ ਮਨ ਵਸੈ,
ਗੁਰਮਤਿ ਸਾਚਾ ਮਨ ਵਸੈ।
ਨਾਮ ਭਲੋ ਪਤ ਸਾਖ।
ਨਾਮ ਭਲੋ ਪਤ ਸਾਖ।
ਹਉਮੈ ਰੋਗ ਗਵਾਈਐ,
ਹਉਮੈ ਰੋਗ ਗਵਾਈਐ।
ਸ਼ਬਦ ਸਚੈ ਸਚ ਭਾਖ।
ਸ਼ਬਦ ਸਚੈ ਸਚ ਭਾਖ।
ਆਕਾਸ਼ੀ ਪਾਤਾਲ ਤੂੰ,
ਆਕਾਸ਼ੀ ਪਾਤਾਲ ਤੂੰ।
ਤ੍ਰਿਭਵਨ ਰਹਿਆ ਸਮਾਏ।
ਤ੍ਰਿਭਵਨ ਰਹਿਆ ਸਮਾਏ।
ਆਪੇ ਭਗਤੀ ਭਾਉ ਤੂੰ,
ਆਪੇ ਭਗਤੀ ਭਾਉ ਤੂੰ।
ਆਪੇ ਮਿਲਹਿ ਮਿਲਾਏ।
ਆਪੇ ਮਿਲਹਿ ਮਿਲਾਏ।
ਨਾਨਕ
ਨਾਨਕ
ਨਾਮ ਨ ਵਿਸਰੈ,
ਨਾਮ ਨਾ ਵਿਸਰੈ।
ਜਿਉ ਭਾਵੈ ਤਿਵੈ ਰਜਾਏ।
ਜਿਉ ਭਾਵੈ ਤਿਵੈ ਰਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।